ਅਗਲੀ ਖਬਰ ਇਜ਼ਰਾਈਲ ਤੇ ਹਮਾਸ ਦੇ ਸੰਬੰਧ ਦੇ ਵਿੱਚ ਆ। ਅ, ਹਮਾਸ ਵਾਲਿਆਂ ਨੇ ਇਹ ਕਹਿਤਾ ਹੈ ਵੀ ਜੋ ਉਹਨਾਂ ਨੇ ਕੈਦੀ ਛੱਡਣੇ ਸੀ, ਉਹ ਉਹਨਾਂ ਨੂੰ ਡਿਲੇ ਕਰਨ ਜਾ ਰਹੇ ਆ ਤੇ ਅ, ਜੋ ਸੀਜ਼ ਫਾਇਰ ਸੀ ਉਹ ਖਤਮ ਹੋ ਸਕਦਾ ਆ। ਅ, ਇਜ਼ਰਾਈਲ ਵਾਲੇ ਹਮਾਸ ਨੂੰ ਬਲੇਮ ਕਰ ਰਹੇ ਆ ਤੇ ਹਮਾਸ ਵਾਲੇ ਇਜ਼ਰਾਈਲ ਵਾਲਿਆਂ ਨੂੰ ਬਲੇਮ ਕਰ ਰਹੇ ਆ। ਉਧਰ ਸਾਡੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਇਹ ਕਹਿਤਾ ਆ ਵੀ ਜੇ ਸ਼ਨੀਚਰਵਾਰ ਤੱਕ ਜਿੰਨੇ ਵੀ ਕੈਦੀ ਆ ਹਮਾਸ ਵੱਲੋਂ ਨਾ ਛੱਡੇ ਗਏ ਤੇ ਉੱਥੇ ਅ, ਇੱਕ ਤਰ੍ਹਾਂ ਦੇ ਨਾਲ ਨਰਕ ਬਣ ਜਾਊਗਾ। ਅ, ਕਹਿੰਦੇ hell is going to break out. Trump ਉਹਨਾਂ ਨੇ ਇਹ ਕਿਹਾ ਵੀ ਜਿਹੜਾ ਫਾਈਨਲ ਡਿਸੀਜਨ ਆ ਉਹ ਤਾਂ ਇਜ਼ਰਾਈਲ ਦਾ ਹੀ ਹੋਊਗਾ, ਪਰ ਮੈਂ ਆਪਣੇ ਆਪ ਲਈ ਬੋਲ ਰਿਹਾ ਆ, ਇਜ਼ਰਾਈਲ ਵਾਲੇ ਇਸ ਨੂੰ ਓਵਰਰਾਈਡ ਕਰ ਸਕਦੇ ਹੈਗੇ ਆ। ਪ੍ਰੈਜ਼ੀਡੈਂਟ ਹੋਣਾ ਨੇ ਇਹ ਵੀ ਕਿਹਾ ਆ ਵੀ ਜੇ ਜਾਰਡਨ ਤੇ ਈਜਿਪਟ ਉਹ ਮੁਲਕ ਜਿਹੜੇ ਆ ਅ, ਉਹ ਪਾਲਸਤੀਨੀਅਨ ਰਿਫਿਊਜੀਜ਼ ਨੂੰ ਅ, ਗਾਜ਼ਾ ਵਾਲੇ ਜਿਹੜੇ ਆ ਉਹਨਾਂ ਨੂੰ ਨਹੀਂ ਲੈਂਦੇ ਤੇ ਉਹਨਾਂ ਨੂੰ ਜਿਹੜੀ ਕੋਈ ਫਾਈਨੈਂਸ਼ੀਅਲ ਏਡ ਜਾਂਦੀ ਹੈਗੀ ਆ ਅ, ਉਹ ਵੀ ਰੋਕ ਦਿੱਤੀ ਜਾਊਗੀ। ਅ, ਇਹ ਅੱਜ, ਸੌਰੀ, ਕੱਲ ਸ਼ਾਮੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਹੈਗਾ। ਹਮਾਸ ਦੇ ਜਿਹੜੇ ਸਪੋਕਸਪਰਸਨ ਅਬੂ ਓਵੈਡਾ ਆ, ਉਹਨਾਂ ਨੇ ਇਹ ਕਿਹਾ ਵੀ ਇਜ਼ਰਾਈਲ ਵਾਲੇ ਵਾਇਲੇਟ ਕਰ ਰਹੇ ਆ ਸੀਜ਼ਫਾਇਰ ਡੀਲ ਨੂੰ। ਅ, ਉਹਦੇ ਵਿੱਚ ਉਹ ਜੋ ਪਾਲਸਤੀਨੀਅਨ ਲੋਕਾਂ ਨੂੰ ਨਾਰਦਰਨ ਗਾਜ਼ਾ ਦੇ ਵਿੱਚ ਅ, ਛੱਡਣਾ ਸੀ, ਅ, ਉਹਨਾਂ ਨੂੰ ਅ, ਛੱਡ ਨਹੀਂ ਰਹੇ, ਲੋਕਾਂ ਨੂੰ ਬਲੌਕ ਕਰ ਰਹੇ ਆ, ਜਿਹੜੀ ਏਡ ਆਣੀ ਆ ਫਾਈਨੈਂਸ਼ੀਅਲ ਏਡ, ਤੇ ਸਿਵਲੀਅਨ ਨੂੰ ਅਟੈਕ ਕਰ ਰਹੇ ਹੈਗੇ ਆ। ਹਾਲਾਂਕਿ ਉਹਨਾਂ ਨੇ ਡਾਇਰੈਕਟਲੀ ਟਰੰਪ ਉਹਨਾਂ ਦਾ ਨਾਮ ਮੈਂਸ਼ਨ ਨਹੀਂ ਕੀਤਾ, ਜਿਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਹੁਣੀ ਇਹ ਕਹਿੰਦੇ ਆ ਵੀ ਜਿਹੜਾ ਗਾਜ਼ਾ ਵਾਲਾ ਆ ਉਹ ਅਸੀਂ ਆਪਣੇ ਕਬਜ਼ੇ 'ਚ ਲੈ ਕੇ ਅਸੀਂ ਉਸ ਨੂੰ ਬਿਲਡ ਕਰਾਂਗੇ ਤੇ ਜਿਹੜੇ ਪਾਲਸਤੀਨੀਅਨ ਆ ਉਹ ਲਾਗੇ ਹੋਰ ਮੁਲਕਾਂ ਦੇ ਵਿੱਚ ਮੂਵ ਹੋ ਸਕਦੇ ਹੈਗੇ ਆ। ਇਜ਼ਰਾਈਲ ਦੀ ਸਿਕਿਉਰਿਟੀ ਕੈਬਨਿਟ ਦੀ ਮੀਟਿੰਗ ਅੱਜ ਸਵੇਰੇ ਚੱਲ ਰਹੀ ਹੈਗੀ ਆ, ਉਹਦੇ ਵਿੱਚ ਉਹ ਡਿਸਕਸ ਕਰ ਰਹੇ ਆ ਵੀ ਇਸ ਚੀਜ਼ ਨੂੰ ਹੁਣ ਕਿਸ ਤਰ੍ਹਾਂ ਜਿਹੜਾ ਹੈਂਡਲ ਕਰਨਾ ਹੈਗਾ ਹੈ।
ਜੀ ਬਿਲਕੁਲ, ਅ, ਹਮਾਸ ਅ, ਦਾ ਉੱਥੇ ਕੀ ਬਣਨਾ, ਗਾਜ਼ਾ ਦਾ ਉੱਥੇ ਕੀ ਬਣਨਾ। ਅਰਬ ਮੁਲਕ ਟੋਟਲੀ ਜਿਹੜੇ ਟਰੰਪ ਹੋਣਾ ਦੇ ਉਸ ਪਲਾਨ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਅ, ਉਸ ਤੇ ਉਹ ਉਲਟ ਨਜ਼ਰ ਆ ਰਹੇ ਆ। ਉਹ ਨਹੀਂ ਚਾਹੁੰਦੇ, ਅ, ਕਿਉਂਕਿ ਟਰੰਪ ਨਹੀਂ ਚਾਹੁੰਦੇ ਵੀ ਇਜ਼ਰਾਈਲ ਵਾਲੇ ਫੜ ਕੇ ਅ, ਪੈਲਸਟੀਨੀਅਨਸ ਨੂੰ ਗਾਜ਼ਾ ਦੇ ਵਿੱਚੋਂ ਤਾਂ ਹੋਰ ਮੁਲਕਾਂ 'ਚ ਛੱਡ ਦੇਣ। ਤਾਂ ਉੱਥੇ ਜੇ ਸ਼ੁਰੂਆਤ ਕਰਦੇ ਤੇ ਉੱਥੇ ਕਿੱਦਾਂ ਰੋਕਣਗੇ? ਉਹ ਵੈਸਟ ਬੈਂਕ ਚੋਂ ਵੀ ਜਿਹੜਾ ਉਹ ਚੱਕ ਕੇ ਕਰਨਗੇ। ਉਹ ਤਾਂ ਆਲਰੇਡੀ ਉੱਥੇ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੇ ਸੈਟਲਰਸ ਆ ਉਹ ਉਹਨਾਂ ਨੂੰ ਥਾਂ ਜਿਹੜੀ ਉਹ ਦੇਣੀ ਸ਼ੁਰੂ ਕੀਤੀ ਹੈਗੀ ਆ। ਸੋ ਇਹ ਅੰਤ ਕਿੱਥੇ ਹੋਊਗਾ, ਜਿੰਨੀ ਦੇਰ ਤੱਕ I think ਪੂਰੀ ਜ਼ਮੀਨ ਜਿਹੜੀ ਉਹਨਾਂ ਦੀ ਅ, ਵਾਪਸ ਉਹਨਾਂ ਤੋਂ ਖੋਹ ਜਿਹੜੀ ਉਹ ਨਹੀਂ ਲਈ ਜਾਂਦੀ। ਸੋ ਹਮਾਸ ਦੇ ਜਿਹੜੇ ਡਿਲੇ ਦੇ ਉੱਤੇ ਟਰੰਪ ਹੋਣਾ ਦੀ ਇੱਕ ਕਹਿ ਸਕਦੇ ਹਾਂ ਵੀ ਖਤਰਨਾਕ ਚੇਤਾਵਨੀ ਆ ਹਮਾਸ ਨੂੰ ਅ, ਵੀ ਤੁਸੀਂ ਡਿਲੇ ਨਾ ਕਰੋ। ਕਹਿੰਦਾ ਇਦਾਂ ਨਾ ਕਰੋ ਵੀ ਦੋ ਛੱਡ ਤੇ, ਪੰਜ ਛੱਡ ਤੇ, ਇੱਕ ਛੱਡਦਾ, ਤਿੰਨ ਛੱਡ ਤੇ। ਉਹਨਾਂ ਨੇ ਤਾਂ ਕਿਹਾ ਵੀ ਸ਼ਨੀਚਰਵਾਰ ਬਾਰਾਂ ਵਜੇ ਤੱਕ ਦਾ ਟਾਈਮ ਆ, ਉਹਦੇ ਵਿੱਚ ਵਿੱਚ ਤੁਸੀਂ ਸਾਰੇ ਛੱਡ ਦਿਓ, ਨਹੀਂ ਤਾਂ ਜਿੱਦਾਂ ਤੁਸੀਂ ਦੱਸਿਆ ਵੀ all hell will break loose, ਵੀ ਅ, ਅੰਤ ਜਿਹੜਾ ਉਹ ਇੱਕ ਹਿਸਾਬ ਦੇ ਨਾਲ ਉੱਥੇ ਕਰ ਦਿੱਤਾ ਜਾਊਗਾ। ਅੱਗੇ ਕਿਹੜਾ ਉਹਨਾਂ ਦੇ ਨਾਲ ਘੱਟ ਹੋਈ ਹੈਗੀ ਆ, ਪੰਜਾਹ ਹਜ਼ਾਰ ਬੰਦਾ ਉਹਨਾਂ ਦਾ ਆਲਮੋਸਟ ਉੱਥੇ ਮਰ ਚੁੱਕਾ ਹੈਗਾ ਆ। ਪਰ ਜਿਸ ਅ, ਤਰੀਕੇ ਦੇ ਨਾਲ ਹਰਜੋਤ ਸਿੰਘ ਜੀ ਇਜ਼ਰਾਈਲ ਨੇ ਡੇਢ ਸਾਲ ਹੋ ਗਿਆ ਉਸ ਦੇ ਉੱਤੇ ਹਮਲਾ ਲਗਾਤਾਰ ਕਰਦਿਆਂ ਨੂੰ, ਜੋ ਸੋਚ ਰਹੇ ਸੀਗੇ ਵੀ ਹਮਾਸ ਦਾ ਪੂਰੀ ਤਰ੍ਹਾਂ ਅ, ਨਾਸਤੋ ਨਬੂਦ ਕਰ ਦੇਣਗੇ, ਪਰ ਉਹ ਚੀਜ਼ ਦੇ ਵਿੱਚ ਅਜੇ ਪੂਰੀ ਤਰ੍ਹਾਂ ਉਹ ਕਾਮਯਾਬ ਨਹੀਂ ਹੋਏ। ਜਦੋਂ ਵੀ ਉਹ ਲੋਕਾਂ ਨੂੰ ਛੱਡਦੇ ਆ ਤਾਂ ਵਰਲਡ ਪੱਧਰ ਦੇ ਉੱਤੇ ਉਹ ਜਿਹੜੀਆਂ ਫੋਟੋਜ਼, ਵੀਡੀਓਜ਼ ਜਾਰੀ ਕਰਦੇ ਆ, ਕਿੱਡੇ ਵੱਡੇ ਵੱਡੇ ਬੈਨਰ ਲਾ ਕੇ ਉਹ ਹੁੰਦੇ ਆ, ਸੰਤਾਲੀਆਂ ਫੜੀਆਂ ਹੁੰਦੀਆਂ ਆ, ਅ, ਮੱਥਿਆਂ ਦੇ ਉੱਤੇ ਹਮਾਸ ਦੀਆਂ ਪੱਟੀਆਂ ਬੰਨੀਆਂ ਹੁੰਦੀਆਂ ਆ, ਤਾਂ ਉਹਦੇ ਨਾਲ ਮੈਨੂੰ ਲੱਗਦਾ ਉਹਨਾਂ ਦੀ ਹਮਾਸ ਦੀ ਰਿਕਰੂਟਮੈਂਟ ਸ਼ਾਇਦ ਹੋਰ ਵੱਧ ਗਈ ਹੋਊਗੀ। ਹੁਣ ਤੁਸੀਂ ਇਸ ਐਂਗਲ ਤੋਂ ਵੀ ਦੇਖੋ ਨਾ ਹਰਜੋਤ ਸਿੰਘ ਜੀ, ਵੀ ਜਿਹੜੇ ਪਰਿਵਾਰ ਦੇ ਜੀਆਂ ਦੇ ਉੱਤੇ, ਉਹਨਾਂ ਦੇ ਘਰਾਂ ਦੇ ਉੱਤੇ ਬੰਬ ਡਿੱਗ ਗਏ, ਉਹਨਾਂ ਨੇ ਇਜ਼ਰਾਈਲ ਦੇ ਜਾਂ ਅਮਰੀਕਾ ਦੇ ਪੱਖ ਵਿੱਚ ਤਾਂ ਨਹੀਂ ਆਉਣਾ, ਉਹ ਤਾਂ ਉੱਧਰਲੇ ਪਾਸੇ ਨੂੰ ਹੀ ਜਿਹੜੇ ਉਹ ਜਾਣਗੇ, ਉਹ ਸਗੋਂ ਪੱਕੇ ਹਮਾਸ ਵਾਲੇ ਜਿਹੜੇ ਉਹ ਅ, ਅ, ਬਣ ਜਾਂਦੇ ਆ। ਸੋ ਇਹੀ ਇਹੀ ਚੀਜ਼ ਜਿਹੜੀ ਅ, ਇਸ ਟਾਈਮ ਦੇਖਣ ਨੂੰ ਮਿਲ ਰਹੀ ਆ, ਤੇ ਉੱਤੋਂ ਬਲਦੀ ਦੇ ਉੱਤੇ ਲੂਣ ਪਾਉਣ ਵਾਲੀ ਜਿਹੜੀ ਉਹ ਗੱਲ ਬਣ ਜਾਂਦੀ ਆ, ਤੇਲ ਪਾਉਣ ਵਾਲੀ ਗੱਲ ਬਣ ਜਾਂਦੀ, ਜਦੋਂ ਕਹਿੰਦੇ ਵੀ ਇਹਨਾਂ ਨੂੰ ਚੱਕੋ ਇੱਥੋਂ, ਮੂਵ ਕਰੋ, ਤੇ ਇੱਥੇ ਅਸੀਂ ਇੱਕ ਬਹੁਤ ਸੋਹਣਾ ਰੀਅਲ ਅਸਟੇਟ ਪ੍ਰਾਪਰਟੀਆਂ ਜਿਹੜੀਆਂ ਉਹ ਬਣਾਵਾਂਗੇ, ਜਿਹਦੇ ਵਿੱਚ ਇਵੈਂਚੁਅਲੀ ਉਹਨਾਂ ਨੂੰ ਉੱਥੇ ਕਹਿੰਦੇ ਵੀ ਨਹੀਂ ਰਹਿਣ ਨਹੀਂ ਦਿੱਤਾ ਜਾਊਗਾ, ਤੁਹਾਨੂੰ ਹੋਰ ਥਾਂ ਦੇ ਉੱਤੇ ਜਿਹੜਾ ਉਹ ਰੱਖਿਆ ਜਾਊਗਾ। ਹੁਣ ਹਮਾਸ ਵਾਲੇ ਕਹਿੰਦੇ ਡਿਲੇ ਜਿਹੜਾ ਉਹ ਅ, ਕਿਉਂ ਕਰ ਰਹੇ ਹੈਗੇ ਆ ਜਿਹੜੇ ਹੋਸਟੇਜਸ ਨੂੰ ਛੱਡਣ ਦੇ ਵਿੱਚ। ਹਮਾਸ ਇਹ ਦਾਅਵਾ ਕਰ ਰਿਹਾ ਆ, ਕਹਿੰਦੇ ਵੀ ਉਹਨਾਂ ਦੇ ਜਿਹੜੇ ਸਪੋਕਸਪਰਸਨ ਅਬੂ ਉਬੈਦਾ, ਉਹਨਾਂ ਨੇ ਜਿਹੜਾ ਕਿਹਾ ਵੀ ਇਜ਼ਰਾਈਲ ਵਾਇਲੇਸ਼ਨਸ ਕਰ ਰਿਹਾ ਆ ਸੀਜ਼ਫਾਇਰ ਡੀਲ ਦੀਆਂ, ਜਿਹਦੇ ਕਰਕੇ ਅ, ਅਸੀਂ ਜਿਹੜਾ ਉਹ ਡਿਲੇ ਕਰ ਰਹੇ ਹੈਗੇ ਆ। ਅ, ਨਾਲ ਹੀ ਜਿਹੜਾ ਉਹਨਾਂ ਨੇ ਇਹ ਇਹ ਲਿਖਿਆ ਵੀ ਕਹਿੰਦੇ ਵੀ ਜਿਹੜੇ ਪੈਲਸਟੀਨੀਅਨਸ ਨੂੰ ਉਹਨਾਂ ਨੇ ਛੱਡਣਾ ਸੀ ਉਹ ਤੁਸੀਂ ਨਹੀਂ ਛੱਡ ਰਹੇ, ਇਸ ਲਈ ਅਸੀਂ ਤੁਹਾਡੇ ਵੀ ਜਿਹੜੇ ਅ, ਬੰਧਕ ਬਣਾਏ ਲੋਕ ਆ ਉਹਨਾਂ ਨੂੰ ਨਹੀਂ ਜਿਹੜੇ ਉਹ ਛੱਡਾਂਗੇ। ਸੋ ਅ, ਇਹ ਹਮਾਸ ਨੇ ਜੇ ਹਾਲ ਦੀ ਘੜੀ ਅ, ਜਿਹੜਾ ਗਾਜ਼ਾ ਦੇ ਟੇਕ ਓਵਰ ਦੇ ਪਲਾਨ ਦੇ ਉੱਤੇ ਕੋਈ ਟਿੱਪਣੀ ਤਾਂ ਜਿਹੜੀ ਆ ਉਹ ਨਹੀਂ ਅ, ਕੀਤੀ ਹੈਗੀ, ਅ, ਪਰ ਉਧਰ ਯੂ ਐਸ ਨੇ ਕਹਿੰਦੇ ਵੀ ਆਪਣੀ ਪੋਜੀਸ਼ਨ ਥੋੜੀ ਜਿਹੀ ਚੇਂਜ ਕੀਤੀ ਆ, ਅ, ਜਿਹੜੇ ਗਰੁੱਪ ਡਿਸੀਜਨ ਨੂੰ ਜਿਹੜਾ ਉਹ ਲੈ ਕੇ। ਅ, ਕਹਿੰਦੇ ਹਮਾਸ ਹੁਣ ਇਹ ਮੰਨਦਾ ਆ ਵੀ ਜਿਹੜਾ ਵਾਸ਼ਿੰਗਟਨ ਗਰੰਟੀਜ਼ ਦਿੰਦਾ ਆ ਸੀਜ਼ ਫਾਇਰ ਦੇ ਲਈ, ਵੀ ਉਹ ਗਰੰਟੀ ਜਿਹੜੀ ਹੋਲਡ ਨਹੀਂ ਜਿਹੜੀ ਉਹ ਕਰੂਗੀ, ਤੇ ਇਜ਼ਰਾਈਲ ਅ, ਕਹਿੰਦੇ ਵੀ ਸਾਨੂੰ ਲੱਗ ਨਹੀਂ ਰਿਹਾ ਵੀ ਉਹ ਸੀਰੀਅਸਲੀ ਇਸ ਪਲਾਨ ਨੂੰ ਜਿਹੜਾ ਉਹ ਇੰਪਲੀਮੈਂਟ ਜਿਹੜਾ ਉਹ ਕਰਨ ਜਾ ਰਿਹਾ ਆ। ਸੋ ਇਹ ਮਸਲਾ ਗੁੰਝਲਦਾਰ ਆ ਤੇ ਇਹ ਗੁੰਝਲਦਾਰ ਹੀ ਜਿਹੜਾ ਆਉਂਦੇ ਸਮੇਂ ਦੇ ਵਿੱਚ ਰਹਿਣ ਵਾਲਾ ਹੈਗਾ ਆ। ਸੋ let's see ਕੀ ਬਣਦਾ ਹੈ, ਕੀ ਇਜ਼ਰਾਈਲ ਵਾਲੇ ਪੈਲਸਤੀਨੀਅਨ ਛੱਡਣਗੇ ਥੋੜੇ ਹੋਰ, ਜਿਹਦੀ ਦਰਕਾਰ ਦੇ ਉੱਤੇ ਜਿਸ ਕਹਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹਮਾਸ ਵਾਲੇ ਨੇ ਕਹਿ ਕੇ ਕਿਹਾ ਵੀ ਅਸੀਂ ਤਾਂ ਨਹੀਂ ਜਿਹੜਾ ਉਹ ਛੱਡ ਰਹੇ। ਸੋ ਇਹ ਦੇਖਣ ਵਾਲੀਆਂ ਗੱਲਾਂ ਜਿਹੜੀਆਂ ਉਹ ਰਹਿਣਗੀਆਂ। ਉੱਦਾਂ ਹੁਣ ਸ਼ਨੀਚਰਵਾਰ ਬਾਰਾਂ ਵਜੇ ਤੱਕ ਦਾ ਟਾਈਮ ਟਰੰਪ ਉਹਨਾਂ ਨੇ ਦਿੱਤਾ ਹੈ, ਪਰ ਟਰੰਪ ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਇਜ਼ਰਾਈਲ ਦੀ ਆਪਣੀ ਜਿਹੜੀ ਉਹ ਮਰਜ਼ੀ ਹੋਊਗੀ ਵੀ ਉਹ ਸੀਜ਼ ਫਾਇਰ ਦੇ ਉੱਤੇ ਕੀ ਕਰਨਾ ਚਾਹੁੰਦੇ ਆ, ਪਰ ਉਹਨਾਂ ਨੇ ਆਪਣੀ ਸਲਾਹ ਜਿਹੜੀ ਉਹ ਦੱਸ ਦਿੱਤੀ ਵੀ ਜੇ ਉਹ ਨਹੀਂ ਛੱਡਦੇ ਤਾਂ ਤੁਹਾਨੂੰ ਸੀਜ਼ ਫਾਇਰ ਕਰਨ ਦੀ ਜਿਹੜੀ ਉਹ ਲੋੜ ਨਹੀਂ ਹੈਗੀ।